ਤਿੰਨ ਗੁਰਸਿੱਖ ਗੁਰੂ ਅੰਗਦ ਦੇਵ ਪਿਤਾ ਜੀ ਦੀ ਸ਼ਰਨ ਵਿੱਚ ਆਏ ਜੀ। ਨਾਮ ਆਇਆ ਜੀ ਭਾਈ ਲਾਲੂ ਜੀ, ਭਾਈ ਦੁਰਗਾ ਜੀ ਤੇ ਭਾਈ ਜਵੰਦ ਜੀ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਇਤਨੇ ਗੁਰਸਿੱਖ ਦੋਵੇਂ ਹੱਥ ਜੋੜ ਕੇ ਗੁਰੂ ਅੰਗਦ ਦੇਵ ਪਿਤਾ ਦੀ ਸ਼ਰਨ ਵਿੱਚ ਖਲੋ ਗਏ। ਗਰੀਬ ਨਵਾਜ਼ ਸਤਿਗੁਰੂ ਜੀ, ਪਿਤਾ ਜੀ, ਤੁਹਾਡੇ ਚਰਨਾਂ 'ਤੇ ਬੇਨਤੀ ਕਰਨੀ ਹੈ। ਗੁਰੂ ਅੰਗਦ ਦੇਵ ਪਿਤਾ ਜੀ ਕਹਿੰਦੇ, ਦੱਸੋ ਭਾਈ, ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਨੂੰ ਕੋਈ ਸੌਖਾ ਜਿਹਾ ਢੰਗ ਦੱਸੋ, ਇਹੋ ਜਿਹਾ ਢੰਗ ਦੱਸੋ ਮਹਾਰਾਜ, ਸੌਖਾ ਜਿਹਾ ਢੰਗ ਜਿਹਦੇ ਨਾਲ ਸਾਡੀ ਕਲਿਆਣ ਵੀ ਹੋ ਜਾਵੇ ਤੇ ਸਾਡਾ ਉਧਾਰ ਵੀ ਹੋ ਜਾਵੇ। ਉਸ ਵੇਲੇ ਗੁਰੂ ਅੰਗਦ ਦੇਵ ਪਿਤਾ ਜੀ ਆਖਣ ਲੱਗੇ, ਉਹ ਭਾਈ, ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਉਪਦੇਸ਼ ਹੈ, ਸ਼ਬਦ ਦਾ ਅਭਿਆਸ ਕਰਨਾ ਹੈ ਤੁਸੀਂ। ਜਿਉਂ-ਜਿਉਂ ਸ਼ਬਦ ਦਾ ਅਭਿਆਸ ਕਰੋਗੇ, ਤੁਹਾਡੀ ਮੈਲ ਲੱਥਣੀ ਸ਼ੁਰੂ ਹੋ ਜਾਵੇਗੀ, ਤੁਹਾਡੇ ਪਾਪ ਘਟਣੇ ਸ਼ੁਰੂ ਹੋ ਜਾਣਗੇ ਤੇ ਪੁੰਨ ਵਧਣੇ ਸ਼ੁਰੂ ਹੋ ਜਾਣਗੇ, ਜਿਉਂ-ਜਿਉਂ ਸ਼ਬਦ ਦਾ ਅਭਿਆਸ ਕਰੋਗੇ ਤੁਸੀਂ। ਅਗਲਾ ਬਚਨ ਸਤਿਗੁਰੂ ਜੀ ਨੇ ਕੀਤਾ, ਕਹਿੰਦੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਕੁਝ ਸਮਾਂ ਲੋੜਵੰਦਾਂ ਦੀ ਸੇਵਾ ਕਰਨੀ ਤੁਸੀਂ, ਹੱਥੀਂ ਸੇਵਾ ਕਰਨੀ ਹੈ। ਧਰਮਸ਼ਾਲਾ ਚਲੇ ਜਾਓ ਆਪਣੇ ਪਿੰਡ 'ਚ ਜਾਂ ਕਿਤੇ ਚਲੇ ਜਾਓ, ਹੱਥੀਂ ਸੇਵਾ ਕਰਨੀ ਹੈ। ਅਗਲਾ ਬਚਨ ਸਤਿਗੁਰੂ ਜੀ ਨੇ ਤਿੰਨਾਂ ਗੁਰਸਿੱਖਾਂ ਨੂੰ ਕੀਤਾ। ਭਾਵੇਂ ਗੁਰੂ ਅੰਗਦ ਦੇਵ ਪਿਤਾ ਜੀ ਇਹ ਉਪਦੇਸ਼, ਇਹ ਬਚਨ ਇਹ ਤਿੰਨਾਂ ਗੁਰਸਿੱਖਾਂ ਨੂੰ ਕਰ ਰਹੇ ਨੇ, ਭਾਈ ਲਾਲੂ ਜੀ ਨੂੰ, ਭਾਈ ਦੁਰਗਾ ਜੀ ਨੂੰ, ਭਾਈ ਜਵੰਦ ਜੀ ਨੂੰ। ਸਤਸੰਗੀਓ, ਪਰ ਭਲਾ ਸਾਰੇ ਸੰਸਾਰ ਦਾ ਹੈ ਇਹ ਬਚਨਾਂ ਦੇ ਵਿੱਚ। ਸਤਿਗੁਰੂ ਕਹਿੰਦੇ, ਜੋ ਤੁਸੀਂ ਕਮਾਈ ਕਰਦੇ ਹੋ, ਕਿਰਤ ਕਰਦੇ ਹੋ, ਉਹਦੇ 'ਚ ਕੁਝ ਬਚਾ ਕੇ ਉਹਦੇ ਨਾਲ ਵੀ ਲੋੜਵੰਦਾਂ ਦੀ ਸਹਾਇਤਾ ਕਰਨੀ ਹੈ ਤੁਸੀਂ। ਫਿਰ ਅਗਲਾ ਉਪਦੇਸ਼ ਸਤਿਗੁਰੂ ਨੇ ਕੀਤਾ, ਕਹਿੰਦੇ ਭਾਈ ਲਾਲੂ ਜੀ, ਭਾਈ ਦੁਰਗਾ ਜੀ, ਭਾਈ ਜਵੰਦ ਜੀ, ਅਗਲਾ ਉਪਦੇਸ਼ ਤੁਹਾਡੇ ਵਾਸਤੇ ਇਹ ਹੈ, ਜੇ ਚਾਹੁੰਦੇ ਹੋ ਕਲਿਆਣ ਹੋ ਜਾਵੇ ਇਸ ਜਨਮ ਦੇ ਵਿੱਚ ਹੀ, ਉਧਾਰ ਹੋ ਜਾਵੇ, ਫਿਰ ਗਰੀਬਾਂ, ਅਨਾਥਾਂ ਤੇ ਭਜਨ ਕਰਨ ਵਾਲਿਆਂ ਦੀ ਸੇਵਾ ਕਰਨੀ ਹੈ ਤੁਸੀਂ। ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਵੀ ਧਿਆਨ ਦਿਓ ਸਤਸੰਗੀਓ। ਵੇਖੋ ਜੋ ਗੁਰੂ ਅੰਗਦ ਦੇਵ ਪਿਤਾ ਜੀ ਨੇ ਤਿੰਨਾਂ ਗੁਰਸਿੱਖਾਂ ਨੂੰ ਇਹ ਬਚਨ ਕੀਤਾ, ਗਰੀਬਾਂ, ਅਨਾਥਾਂ ਤੇ ਭਜਨ ਕਰਨ ਵਾਲੇ ਦੀ ਸੇਵਾ ਕਰਨੀ ਹੈ। ਜਿਉਂ-ਜਿਉਂ ਭਜਨ ਕਰਨ ਵਾਲਿਆਂ ਦੀ, ਗਰੀਬਾਂ ਦੀ, ਅਨਾਥਾਂ ਦੀ ਸੇਵਾ ਕਰੋਗੇ, ਤੁਹਾਡਾ ਮਨ ਜੁੜਨਾ ਸ਼ੁਰੂ ਹੋ ਜਾਵੇਗਾ, ਤੁਹਾਡੇ ਪੁੰਨ ਬਣਨਗੇ। ਇਤਨੇ ਗੁਰਸਿੱਖ ਉਪਦੇਸ਼ ਲੈ ਕੇ ਆਪੋ ਆਪਣੇ ਨਗਰ ਗਏ ਜੀ। ਦਿਨ ਰਾਤ ਵੀ ਸੇਵਾ ਕਰਦੇ ਨੇ, ਦਿਨ ਰਾਤ, ਦਿਨ ਰਾਤ ਸੇਵਾ ਕਰਦੇ ਨੇ। ਜਿੱਥੇ ਲੋੜ ਹੁੰਦੀ ਹੈ ਗੁਰਮੁਖ ਉੱਥੇ ਪਹੁੰਚਦੇ ਨੇ। ਲੋਕ ਇਹਨਾਂ ਨੂੰ ਪਰ ਉਪਕਾਰੀ, ਪਰ ਉਪਕਾਰੀ ਆਖਦੇ ਨੇ। ਇਹਨਾਂ ਨੂੰ ਰਸ ਆਉਣਾ ਸ਼ੁਰੂ ਹੋ ਗਿਆ। ਲੋਕ ਸਤਿਕਾਰ ਵੀ ਇਹਨਾਂ ਦਾ ਕਰਦੇ ਨੇ। ਕੁਝ ਸਮਾਂ ਬੀਤਿਆ ਸਤਸੰਗਿਓ, ਇਹ ਤਿੰਨੇ ਹੀ ਗੁਰਸਿੱਖ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚੇ। ਅਜੇ ਤਿੰਨੇ ਗੁਰਸਿੱਖ ਦੂਰੋਂ ਤੁਰੇ ਆ ਰਹੇ ਨੇ। ਸਤਿਗੁਰ ਦੇ ਕੋਲ ਸੰਗਤ ਬੈਠੀ ਹੈ। ਗੁਰੂ ਅੰਗਦ ਦੇ ਪਿਤਾ ਜੀ ਇਹ ਤਿੰਨਾਂ ਗੁਰਸਿੱਖਾਂ ਵੱਲ ਇਸ਼ਾਰਾ ਕਰਕੇ ਆਖਣ ਲੱਗੇ, ਕਹਿੰਦੇ ਸੰਗਤ ਜੀ ਉਹ ਵੇਖੋ ਮੇਰੇ ਪਰ ਉਪਕਾਰੀ ਸਿੱਖ ਤੁਰੇ ਆ ਰਹੇ ਨੇ। ਸੰਗਤ ਜੀ ਉਹ ਵੇਖੋ ਮੇਰੇ ਪਰ ਉਪਕਾਰੀ ਸਿੱਖ ਤੁਰੇ ਆ ਰਹੇ ਨੇ। ਇਤਨੇ ਕੋਲ ਪਹੁੰਚੇ, ਸਤਿਗੁਰ ਨੇ ਗਲ ਦੇ ਨਾਲ ਲਾਇਆ। ਕਹਿੰਦੇ ਭਾਈ ਤੁਸੀਂ ਗੁਰੂ ਨਾਨਕ ਦੇ ਘਰ ਦਾ ਬਚਨ ਕਮਾਇਆ ਹੈ ਤੇ ਸੰਭਾਲਿਆ ਹੈ, ਤੁਹਾਡੀ ਜਿਉਂਦਿਆਂ ਜੀ ਹੀ ਕਲਿਆਣ ਹੈ, ਤੁਹਾਡਾ ਜਿੰਦਿਆਂ ਜੀ ਹੀ ਉਧਾਰ ਹੋ ਗਿਆ ਹੈ। ਸਤਿਗੁਰ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਸਤਸੰਗੀਓ, ਸੰਗਤ ਵੀ ਇਹਨਾਂ ਦਾ ਸਤਿਕਾਰ ਕਰਦੀ ਹੈ। ਇਹਨਾਂ ਦਾ ਫਿਰ ਪਰਉਪਕਾਰੀ ਜੀਵਨ ਵੇਖ ਕੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹ ਆਪਣੀ 11ਵੀਂ ਵਾਰ ਤੇ 15ਵੀਂ ਪੌੜੀ ਵਿੱਚ ਇਹ ਗੁਰਸਿੱਖਾਂ ਦਾ ਫਿਰ ਜ਼ਿਕਰ ਕਰਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਲਾਲ ਸੋ ਲਾਲੂ ਬੁੱਧਵਾਨ, ਦੁਰਗਾ ਜਵੰਦ ਪਰ ਉਪਕਾਰੀ। ਕਹਿੰਦੇ ਇਤਨੇ ਗੁਰਸਿੱਖ ਪਰ ਉਪਕਾਰੀ ਕਹਿਲਾਏ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਗੁਰੂ ਅੰਗਦ ਦੇਵ ਪਿਤਾ ਜੀ ਨੇ ਇਹਨਾਂ ਤੇ ਕਿਰਪਾ ਕੀਤੀ, ਫਿਰ ਅਗਲੀ ਬਖਸ਼ਿਸ਼ ਕੀਤੀ, ਇਹਨਾਂ ਨੂੰ ਸਿੱਖੀ ਦੇ ਪ੍ਰਚਾਰ ਲਈ ਤੋਰਿਆ। ਸਤਿਗੁਰੂ ਮਿਹਰ ਕਰਨ, ਬਖਸ਼ਿਸ਼ ਕਰਨ। ਸੰਗਤ ਜੀ ਆਪਣੀ ਵੀ ਅਰਦਾਸ, ਦਾਸ ਗਰੀਬ ਦੀ ਅਰਦਾਸ ਕਰਿਓ, ਸਾਡਾ ਜੀਵਨ ਵੀ ਪਰਉਪਕਾਰੀ ਬਣ ਜਾਵੇ।